ਜ਼ਿਲ੍ਹਾ ਮੋਗਾ ਦੇ 85 ਪਿੰਡਾਂ ਦੇ ਲੋਕਾਂ ਨੂੰ ਸ਼ੁੱਧ ਪੀਣ ਵਾਲਾ ਪਾਣੀ ਮੁਹੱਈਆ ਕਰਵਾਉਣ ਲਈ ਵਿਸ਼ਵ ਬੈਂਕ ਦੀ ਸਹਾਇਤਾ ਨਾਲ ਲਗਾਇਆ ਗਿਆ ਪੰਜਾਬ ਦਾ ਪਹਿਲਾ ਕੇਂਦਰੀ ਵਾਟਰ ਟਰੀਟਮੈਂਟ ਪਲਾਂਟ ਬਣ ਕੇ ਤਿਆਰ ਹੋ ਗਿਆ ਹੈ, ਜੋ ਕਿ ਜਨਵਰੀ ਮਹੀਨੇ ਲੋਕਾਂ ਨੂੰ ਸਮਰਪਿਤ ਹੋ ਜਾਵੇਗਾ। ਪੰਜਾਬ ਸਰਕਾਰ ਵੱਲੋਂ ਨਵੇਂ ਸਾਲ ਦੇ ਮੌਕੇ ਉੱਪਰ ਦਿੱਤੇ ਜਾ ਰਹੇ ਤੋਹਫੇ ਕਰਕੇ ਸਥਾਨਕ ਇਲਾਕਾ ਨਿਵਾਸੀ ਬਹੁਤ ਹੀ ਉਤਸ਼ਾਹਿਤ ਨੇ। ਇਸ ਇਲਾਕੇ ਦੇ ਵਿਕਾਸ ਲਈ ਮੀਲ ਪੱਥਰ ਇਸ ਟਰੀਟਮੈਂਟ ਪਲਾਂਟ ਦਾ ਡਿਪਟੀ ਕਮਿਸ਼ਨਰ ਸ਼੍ਰੀ ਸੰਦੀਪ ਹੰਸ ਨੇ ਦੌਰਾ ਕੀਤਾ ਹੈ ਤੇ ਇਸ ਦੇ ਆਖਰੀ ਗੇੜ ਦੀ ਪ੍ਰਗਤੀ ਕਾਰਜ ਦਾ ਜਾਇਜ਼ਾ ਲਿਆ।
ਅੱਜ ਅਸੀਂ ਇੱਥੇ ਦੌਧਰ ਪਿੰਡ 'ਚ ਖੜ੍ਹੇ ਹਾਂ, ਜਿੱਥੇ ਪੰਜਾਬ ਸਰਕਾਰ ਵੱਲੋਂ ਇਸ ਮੋਗਾ ਜ਼ਿਲ੍ਹੇ ਦਾ ਜਿਹੜਾ ਨਿਹਾਲ ਸਿੰਘ ਵਾਲਾ, ਬਾਘਾ ਪੁਰਾਣਾ ਦਾ ਜਿਹੜਾ ਏਰੀਆ ਹੈ, ਜਿੱਥੇ ਜ਼ਮੀਨ ਦਾ ਪਾਣੀ ਜਿਹੜਾ ਪੀਣ ਲਾਇਕ ਨਹੀਂ ਰਿਹਾ। ਸੋ ਜਿਹੜਾ ਆਪਣਾ ਕਨਾਲ ਵਾਟਰ ਹੈ, ਅਬੋਹਰ ਕਨਾਲ ਬ੍ਰਾਂਚ ਜਿਹੜੀ ਇੱਥੋਂ ਗੁਜ਼ਰਦੀ ਹੈਗੀ, ਉਹਦੇ ਪਾਣੀ ਨੂੰ ਟਰੀਟ ਕਰਕੇ ਇਹ ਜਿਹੜਾ ਵਾਟਰ ਟਰੀਟਮੈਂਟ ਪਲਾਂਟ ਲੱਗਿਆ ਇੱਥੇ ਦੌਧਰ ਪਿੰਡ 'ਚ, ਤੇ 85 ਪਿੰਡਾਂ ਵਿੱਚ ਸਪਲਾਈ ਕਰਨ ਵਾਸਤੇ ਇਹ ਸਕੀਮ ਜਿਹੜੀ ਪੰਜਾਬ ਸਰਕਾਰ ਨੇ, ਇਹ ਜਿਹੜੀ ਵਰਲਡ ਬੈਂਕ ਏਡਡ ਸਕੀਮ ਹੈਗੀ ਹੈ ਔਰ ਜਿਹਦੀ ਇਹ ਸਾਰਾ ਜਿਹੜਾ ਇਹ ਕੰਸਟਰਕਸ਼ਨ ਦਾ ਕੰਮ ਹੈਗਾ, ਇਹ ਲਾਰਸਨ ਐਂਡ ਟੂਬਰੋ ਕੰਪਨੀ ਨੇ ਕੀਤਾ ਹੈਗਾ। ਸੋ ਅੱਜ ਅਸੀਂ ਉੱਥੇ ਖੜ੍ਹੇ ਹਾਂ। ਤਕਰੀਬਨ ਸਾਰਾ ਕੰਮ ਮੁਕੰਮਲ ਹੋ ਚੁੱਕਿਆ ਹੈਗਾ, ਟਰਾਇਲ ਰਨਸ ਚੱਲ ਰਹੇ ਨੇ ਤੇ ਛੋਟੇ-ਛੋਟੇ ਜਿਹੜੇ ਟੈਕਨੀਕਲ ਇਸ਼ੂਜ਼ ਹੈਗੇ, ਉਹ ਕੰਪਨੀ ਜਿਹੜੀ ਹੈ ਉਹ ਉਹਨਾਂ ਨੂੰ ਐਡਰੈਸ ਕਰ ਰਹੀ ਹੈ। ਤੇ ਇਹ 31 ਦਸੰਬਰ ਨੂੰ ਇਹ ਸਾਰਾ ਪ੍ਰੋਜੈਕਟ ਜਿਹੜਾ ਹਰ ਪੱਖੋਂ ਇਹ ਮੁਕੰਮਲ ਹੋ ਜਾਏਗਾ। ਫਿਰ ਇਹਦੇ 3 ਮਹੀਨੇ ਇਹਦੇ ਟਰਾਇਲ ਰਨਸ ਚੱਲਣਗੇ, ਪਾਣੀ ਜਿਹੜਾ ਟਰੀਟ ਕਰਕੇ ਪਿੰਡਾਂ 'ਚ ਸਪਲਾਈ ਕੀਤਾ ਜਾਏਗਾ। ਜਿੱਥੇ ਜਿੱਥੇ ਛੋਟੀਆਂ-ਛੋਟੀਆਂ ਟੈਕਨੀਕਲ ਪ੍ਰੋਬਲਮਸ ਆਉਣਗੀਆਂ, ਉਹ ਐਡਰੈਸ ਕੀਤੀਆਂ ਜਾਣਗੀਆਂ। ਸੋ ਇਹ ਜੇ ਆਪਾਂ ਇਹਨੂੰ ਮੈਂ ਕਹਾਂ ਕਿ 1 ਅਪ੍ਰੈਲ ਨੂੰ ਇਹ ਫੁੱਲੀ ਫੰਕਸ਼ਨਲ ਜਿਹੜਾ 1 ਅਪ੍ਰੈਲ 2021 ਨੂੰ ਫੁੱਲੀ ਫੰਕਸ਼ਨਲ ਹੋ ਜਾਏਗਾ। ਸੋ ਮੋਗਾ ਜ਼ਿਲ੍ਹੇ ਵਾਸਤੇ ਇੱਕ ਬਹੁਤ ਵੱਡੀ ਇਹ ਦੇਣ ਹੈ ਪੰਜਾਬ ਸਰਕਾਰ ਦੀ, ਵਰਲਡ ਬੈਂਕ ਦੀ, ਔਰ ਅਸੀਂ ਧੰਨਵਾਦੀ ਹਾਂ ਲਾਰਸਨ ਐਂਡ ਟੂਬਰੋ ਕੰਪਨੀ ਦੇ ਕਿ ਇੰਨਾ ਅੱਛਾ ਪ੍ਰੋਜੈਕਟ ਉਹਨਾਂ ਨੇ ਇਸ ਏਰੀਆ ਨੂੰ ਦਿੱਤਾ ਹੈ। ਸੋ ਧੰਨਵਾਦ।